ਕਿ ਚਰਨਜੀਤ ਚੰਨੀ ਦੇ ਖਿਲਾਫ ਝੂਠੀਆਂ ਖਬਰਾਂ ਫੈਲਾਉਣ ਦੇ ਲਈ ਕਾਂਗਰਸ ਦੇ ਵੱਡੇ ਲੀਡਰ ਨੇ ਮੁੱਖ ਮੰਤਰੀ Bhagwant Maan ਦੀ ਟੀਮ ਰੱਖੀ ਹੈ। ਕੀ ਆਖਿਰ ਇਹ ਪੂਰਾ ਮਾਮਲਾ ਹੈ? ਮੇਰੇ ਨਾਲ ਮੇਰੇ ਸਹਿਯੋਗੀ ਪੱਤਰਕਾਰ sukhwinder singh sidhu ਜੁੜੇ ਨੇ। ਹਾਂਜੀ ਸਰ, ਇਹ ਕੀ ਪੂਰਾ ਮਾਮਲਾ ਹੈ? ਕੀ ਇਹ ਖਬਰਾਂ ਫੈਲਾਉਣ ਦਾ ਜਿਹੜਾ ਜ਼ਿਕਰ ਹੋ ਰਿਹਾ, ਇਸ ਦੀ ਅਸਲ ਕਹਾਣੀ ਕੀ ਹੈ?
ਦੇਖੋ, ਮੈਂ ਇੱਕ ਮਹੀਨਾ ਪਹਿਲਾਂ ਹੀ, 2 ਮਹੀਨੇ ਪਹਿਲਾਂ ਹੀ ਇਹ ਸ਼ਾਇਦ ਇਹ ਗੱਲ ਜਿਹੜੀ ਆ ਕੀਤੀ ਸੀ ਆਪਣੇ ਪ੍ਰੋਗਰਾਮ ਦੇ ਵਿੱਚ ਕਿ ਚਰਨਜੀਤ ਸਿੰਘ ਚੰਨੀ ਦੀ ਜਿਹੜੀ ਪਪੂਲੈਰਿਟੀ ਸਰਕਾਰ ਦੇ ਸਰਵੇ ਦੇ ਵਿੱਚ ਆਈ ਸੀ, ਉਹ ਸਭ ਤੋਂ ਵੱਧ ਆਈ ਸੀਗੀ ਤੇ ਸਰਕਾਰ ਦੇ ਖਿਲਾਫ ਚਰਨਜੀਤ ਸਿੰਘ ਚੰਨੀ ਜਿਹੜੇ ਆ ਉਹ ਇੱਕ ਵੱਡੀ ਸਰਦਰਦੀ ਬਣੇ ਹੋਏ ਸੀ।
ਜੀ
ਤੇ ਮੈਂ ਉਦੋਂ ਹੀ ਇਹ ਗੱਲ ਕਹੀ ਸੀਗੀ ਕਿ ਇੱਕ ਟੀਮ ਸਰਕਾਰ ਨੇ ਸਪੈਸ਼ਲੀ ਜਿਹੜੀ ਆ ਉਹ ਹਾਇਰ ਕੀਤੀ ਹੈ, ਜਿਹੜੀ ਹੈ ਕਿ ਚਰਨਜੀਤ ਸਿੰਘ ਚੰਨੀ ਦੀ ਛਵੀ ਦੇ ਉੱਪਰ, ਛਵੀ ਨੂੰ ਖਰਾਬ ਕਰਨ ਦੇ ਲਈ ਜਿਹੜੀ ਆ ਉਹ ਕੰਮ ਕਰੇਗੀ। ਤਾਂ ਹੁਣ ਉਹ ਤਾਂ ਗੱਲ ਹੈਗੀ ਹੋਈ ਹੈਗੀ ਆ। ਹੁਣ ਜਿਹੜੀ ਇੱਕ ਗੱਲ ਜਿਹੜੀ ਸਾਹਮਣੇ ਆ ਰਹੀ ਹੈ, ਕਾਂਗਰਸ ਦਾ ਇੱਕ ਵੱਡਾ ਲੀਡਰ ਹੈ ਔਰ ਸਭ ਨੂੰ ਪਤਾ ਲੱਗ ਜਾਣਾ, ਉਹਨੇ ਇੱਕ ਆਯੂਸੀ ਨਾਮ ਦੀ ਜਿਹੜੀ ਆ ਕੁੜੀ ਰੱਖੀ ਹੈ, ਜਿਹੜੀ ਕਿ ਮੁੱਖ ਮੰਤਰੀ Bhagwant Maan ਦੀ ਟੀਮ ਦੇ ਲਈ ਕੰਮ ਕਰਦੀ ਰਹੀ ਹੈ ਔਰ ਮੀਡੀਆ ਨੂੰ ਦਬਾਉਣ ਦਾ ਉਹਨੇ ਜਿਹੜਾ ਕੰਮ ਬਖੂਬੀ ਜਿਹੜਾ ਉਹ ਕੀਤਾ ਸੀਗਾ ਸਰਕਾਰ ਦੇ ਵਿੱਚ, ਔਰ ਮੀਡੀਆ ਨੂੰ ਧਮਕੀਆਂ ਵਗੈਰਾ ਵੀ ਜਿਹੜੀਆਂ ਕਈ ਵਾਰੀ ਦਵਾਈਆਂ, ਬਹੁਤ ਵਾਰੀ ਨਾਮ ਉਹਦਾ ਸਾਹਮਣੇ ਆਇਆ ਸੀਗਾ।
ਹੂੰ ਜੀ
ਜਿਹੜੇ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਮਸਲੇ ਮਾਮਲੇ ਦੇ ਵਿੱਚ ਵੀ ਜਿਹੜਾ ਉਹ ਆਯੂਸ਼ੀ ਦਾ ਨਾਮ ਜਿਹੜਾ ਉਹੀ ਖਬਰ ਫੈਲਾਉਣ ਦਾ ਜਿਹੜਾ ਸਾਹਮਣੇ ਆਇਆ ਸੀ। ਤਾਂ ਉਹੀ ਲੜਕੀ ਨੂੰ ਹੁਣ ਕਾਂਗਰਸ ਦੇ ਵੱਡੇ ਲੀਡਰ ਨੇ ਰੱਖਿਆ ਔਰ ਉਹ ਲੜਕੀ ਜਿਹੜੀ ਹੈ ਔਰ ਮੀਡੀਆ ਤੋਂ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਜਿਹੜੀਆਂ ਉਹ ਖਬਰਾਂ, ਝੂਠੀਆਂ ਖਬਰਾਂ ਬ੍ਰੇਕ ਕਰਵਾ ਰਹੀ ਹੈ। ਖਾਸ ਤੌਰ ਤੇ ਜੇ ਮੈਂ ਗੱਲ ਕਰਾਂ ਕਿ ਜਿਵੇਂ ਕੱਲ੍ਹ ਦੀ ਹੋਈ ਜਿਹੜੀ ਇੱਕ ਮੀਟਿੰਗ ਜਿਹੜੀ ਹੈ ਦਿੱਲੀ, ਮਾਫ ਕਰਨਾ, ਚੰਡੀਗੜ੍ਹ ਦੇ ਵਿੱਚ ਹੋਈ ਸੀਗੀ, ਤਾਂ ਉੱਥੇ ਜੋ ਜਿਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਆਈਆਂ ਕਿ ਚਰਨਜੀਤ ਸਿੰਘ ਚੰਨੀ ਨੇ ਜੀ ਕਾਂਗਰਸ ਛੱਡਣ ਦੀ ਧਮਕੀ ਦੇ ਦਿੱਤੀ ਜੀ, ਚਰਨਜੀਤ ਸਿੰਘ ਚੰਨੀ ਨੇ ਸਿਆਸਤ ਛੱਡਣ ਦੀ ਧਮਕੀ ਦੇ ਦਿੱਤੀ, ਚਰਨਜੀਤ ਸਿੰਘ ਚੰਨੀ ਬੀਜੇਪੀ 'ਚ ਜਾ ਸਕਦੇ ਆ, ਇਹੋ ਜਿਹੀਆਂ ਜਿਹੜੀਆਂ ਫੇਕ ਖਬਰਾਂ ਜਿਹੜੀਆਂ ਉਹ ਜਿਹੜੀਆਂ ਕਰਵਾਈਆਂ ਜਾ ਰਹੀਆਂ।
ਹੂੰ
ਔਰ ਇੱਕ ਵੀਡੀਓ ਵੀ ਚਰਨਜੀਤ ਸਿੰਘ ਚੰਨੀ ਦੀ ਮੀਟਿੰਗ ਦੀ ਜਿਹੜੀ ਬਾਹਰ ਆਈ ਸੀਗੀ, ਉਹ ਵੀ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਟੀਮ ਜਿਹੜੀ ਆ ਉਹ ਕਰਵਾ ਰਹੀ ਹੈ। ਕਿਉਂ ਕਰਵਾ ਰਹੀ ਹੈ?
ਜੀ
ਕਿਉਂਕਿ ਚਰਨਜੀਤ ਸਿੰਘ ਚੰਨੀ ਦੀ ਛਵੀ ਨੂੰ ਜਿਹੜਾ ਉਹ ਡੈਮੇਜ ਜਿਹੜਾ ਉਹ ਕੀਤਾ ਜਾ ਸਕੇ। ਤਾਂ ਕੱਲ ਜਿਹੜੀ ਅਸਲੀਅਤ ਕੀ ਸੀਗੀ ਕੱਲ ਚਰਨਜੀਤ ਸਿੰਘ ਚੰਨੀ ਹੋਣਾ ਵਾਲੀ ਖਬਰ ਦੀ, ਚਰਨਜੀਤ ਸਿੰਘ ਚੰਨੀ ਹੋਣਾ ਨੇ ਮੀਟਿੰਗ ਦੇ ਵਿੱਚ ਨਾ ਤਾਂ ਸਿਆਸਤ ਛੱਡਣ ਦੀ ਗੱਲ ਕੀਤੀ ਹੈ, ਨਾ ਕਾਂਗਰਸ ਛੱਡਣ ਦੀ ਗੱਲ ਕੀਤੀ ਹੈ। ਉਹਨਾਂ ਨੇ ਗੱਲ ਇਹ ਕੀਤੀ ਸੀਗੀ ਕਿ ਭਾਈ ਤੁਸੀਂ ਸਾਰੇ ਜਣੇ ਮੇਰੀ ਇਸ ਤਰੀਕੇ ਦੀ ਇਹ ਛਵੀ ਨੂੰ ਜਿਹੜੇ ਇੱਕ ਦੋ ਲੀਡਰ ਜਿਹੜੇ ਹੈਗੇ ਆ ਵੱਡੇ, ਜਿਨ੍ਹਾਂ ਨੇ ਇਹ ਟੀਮਾਂ ਰੱਖੀਆਂ ਨੇ, ਉਹਨਾਂ ਨੇ ਕਿਹਾ ਕਿ ਤੁਸੀਂ ਮੈਨੂੰ ਮੇਰੀ ਛਵੀ ਨੂੰ ਜਿਹੜਾ ਉਹ ਡੈਮੇਜ ਕਰ ਰਹੇ ਹੋ, ਮੇਰੇ ਖਿਲਾਫ ਜਾਣਬੁੱਝ ਕੇ ਗਲਤ ਅਫਵਾਹਾਂ ਜਿਹੜੀਆਂ ਫੈਲਾ ਰਹੇ ਹੋ, ਮੈਂ ਪਾਰਟੀ ਦੇ ਨਾਲ ਆ, ਮੈਂ ਪਾਰਟੀ ਜਿੱਥੇ ਮੇਰੀ ਪਾਰਟੀ ਜਿਹੜੀ ਆ ਮੇਰੀ ਜਿੱਥੇ ਵੀ ਡਿਊਟੀ ਲਾਊਗੀ, ਜਿੱਥੇ ਵੀ ਮੈਨੂੰ ਰੱਖਣਾ ਚਾਹੂਗੀ, ਮੈਂ ਉੱਥੇ ਰੱਖੂੰਗਾ। ਔਰ ਉਹਨਾਂ ਨੇ ਕਿਹਾ ਕਿ ਜਿੱਥੇ ਜਿਹੜੇ ਐਸਸੀ ਵਾਲੇ ਬਿਆਨ ਦੇ ਨਾਲ ਜਿਹੜਾ ਰਾਜਾ ਵੜਿੰਗ ਦਾ ਆਇਆ ਸੀਗਾ, ਤਾਂ ਜਿੱਥੇ ਕਾਂਗਰਸ ਨੂੰ ਬਹੁਤ ਵੱਡੇ ਪੱਧਰ ਤੇ ਐਸਸੀ ਵੋਟ ਬੈਂਕ ਦਾ ਜਿਹੜਾ ਧੱਕਾ ਲੱਗਿਆ, ਡੈਂਟ ਪਿਆ, ਜੇ ਮੈਂ ਉਸ ਚੀਜ਼ ਨੂੰ ਮੈਂ ਹੀ ਜਿਹੜਾ ਉਹ ਕਵਰ ਨਹੀਂ ਕਰੂੰਗਾ ਤਾਂ ਫਿਰ ਕੌਣ ਜਿਹੜਾ ਉਹ ਕਵਰ ਕਰੂਗਾ?
ਹੂੰ ਜੀ
ਤਾਂ ਮੇਰੇ ਖਿਲਾਫ ਤੁਸੀਂ ਝੂਠੀਆਂ ਖਬਰਾਂ ਫੈਲਾਉਂਦੇ ਹੋ, ਮੇਰੇ ਖਿਲਾਫ ਤੁਸੀਂ ਜਿਹੜਾ ਉਹ ਸਾਰਾ ਕੁਝ ਕਰਵਾਉਂਦੇ ਹੋ, ਚਾਲਾਂ ਚਲਵਾਉਂਦੇ ਹੋ, ਮੇਰੀਆਂ ਵੀਡੀਓਜ਼ ਵਾਇਰਲ ਕਰਾਉਂਦੇ ਹੋ, ਤਾਂ ਜੇ ਤੁਹਾਨੂੰ ਮੈਂ ਇੰਨਾ ਭੈੜਾ ਲੱਗਦਾ ਤਾਂ ਮੈਂ ਘਰ ਬਹਿ ਜਾਂਦਾ, ਪਾਰਟੀ ਜਿੱਥੇ ਡਿਊਟੀ ਲਾਊਗੀ ਉੱਥੇ ਮੈਂ ਕੰਮ ਕਰੂੰਗਾ। ਉਹਨਾਂ ਨੇ ਇਹ ਗੱਲ ਕਹੀ ਆ, ਇਹ ਗੱਲ ਕਹੀ ਸਿਰਫ ਨਾ ਤਾਂ ਸਿਆਸਤ ਛੱਡਣ ਦੀ ਗੱਲ ਕੀਤੀ ਆ ਤੇ ਨਾ ਹੀ ਉਹਨਾਂ ਨੇ ਪਾਰਟੀ ਛੱਡਣ ਦੀ ਗੱਲ ਕੀਤੀ। ਤਾਂ ਇਹੋ ਜਿਹੀਆਂ ਜਿਹੜੀਆਂ ਖਬਰਾਂ ਜਿਹੜੀਆਂ ਬ੍ਰੇਕ ਕਰਵਾਈਆਂ ਜਾ ਰਹੀਆਂ ਝੂਠੀਆਂ ਪਿਛਲੇ ਕਈ ਦਿਨਾਂ ਤੋਂ ਵੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ, ਤਾਂ ਇਹ ਜਿਹੜੀ ਚਾਲ ਜਿਹੜੀ ਆ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਖਿਲਾਫ ਜਿਹੜੀ ਚੱਲ ਰਹੀ ਹੈ, ਕਾਂਗਰਸ ਦੇ ਹੀ ਵੱਡੇ ਜਿਹੜਾ ਲੀਡਰ ਹੈ ਔਰ ਉਹ ਹੁਣ ਸਾਰਿਆਂ ਨੇ ਆਪਾਂ ਨੂੰ ਸਮਝ ਹੀ ਜਾਣਾ।
ਜੀ
ਉਹਨਾਂ ਦੇ ਕੁਝ ਸਾਥੀ ਵੀ ਜਿਹੜੇ ਉਹ ਲੱਗੇ ਹੋਏ ਆ, ਕੁਝ ਸਕਰੀਨਸ਼ਾਟ ਵੀ ਜਿਹੜੇ ਸਾਨੂੰ ਮਿਲੇ ਆ, ਜੇ ਲੋੜ ਪੈਣ ਤੇ ਜਿਹੜੀ ਆ ਉਹ ਵੀ ਸਾਹਮਣੇ ਜਿਹੜਾ ਰੱਖਾਂਗੇ। ਪਰ ਇਹ ਗੱਲ ਜਿਹੜੀ ਸਾਹਮਣੇ ਜ਼ਰੂਰ ਆ ਰਹੀ ਹੈ ਕਿ ਇਹ ਆਯੂਸ਼ੀ ਨਾਮ ਦੀ ਲੜਕੀ ਜਿਹੜੀ ਹੈ ਉਹ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਖਬਰਾਂ ਫੈਲਾ ਰਹੀ ਹੈ ਕਾਂਗਰਸ ਦੇ ਵੱਡੇ ਲੀਡਰ ਦੇ ਕਹਿਣ ਤੇ, ਜਿਹਨੇ ਉਹ ਲੜਕੀ ਨੂੰ ਤਨਖਾਹ ਤੇ ਜਿਹੜਾ ਰੱਖਿਆ ਹੋਇਆ।
ਹੂੰ
ਤਾਂ ਬਹੁਤ ਵੱਡੀ ਜਿਹੜੀ ਇਹ ਗੱਲ ਹੈ ਕਿ ਆਪਣੀ ਹੀ ਪਾਰਟੀ ਦੀਆਂ ਮੀਟਿੰਗ ਦੀਆਂ ਕੁਝ ਅੰਦਰਲੀਆਂ ਗੱਲਾਂ ਜਿਹੜੀਆਂ ਉਹ ਕਿਵੇਂ ਬਾਹਰ ਆ ਰਹੀਆਂ ਨੇ, ਕੌਣ ਇਹਦੇ ਲਈ ਜ਼ਿੰਮੇਵਾਰ ਹੈ, ਕਿਵੇਂ ਪਾਰਟੀ ਦੇ ਅੰਦਰਲੀਆਂ ਵੀਡੀਓਜ਼, ਮੀਟਿੰਗ ਦੀਆਂ ਵੀਡੀਓ ਸਾਹਮਣੇ ਬਾਹਰ ਆ ਰਹੀਆਂ ਨੇ, ਉਹ ਕਿਹਦੀ ਜ਼ਿੰਮੇਵਾਰੀ ਹੈ, ਇਹ ਜਿਹੜੀ ਗੱਲ ਜਿਹੜੀ ਤੈਅ ਹੋਣੀ ਚਾਹੀਦੀ ਹੈ, ਇਹ ਜ਼ਿੰਮੇਵਾਰੀ ਜਿਹੜੀ ਆ ਉਹ ਕਿਹਦੀ ਬਣਦੀ ਹੈਗੀ ਹੈ। ਤਾਂ ਮੀਟਿੰਗ ਦੀਆਂ ਅੰਦਰਲੀਆਂ ਗੱਲਾਂ ਦੀ ਔਰ ਮੀਟਿੰਗ ਦੀਆਂ ਵੀਡੀਓਜ਼ ਬਾਹਰ ਲਾਉਣ ਦੀ ਜ਼ਿੰਮੇਵਾਰੀ ਜਿਹੜੀ ਉਹ ਕਿਹਦੀ ਬਣਦੀ ਹੈ, ਇਹ ਜਿਹੜੀ ਗੱਲ ਮੈਂ ਫੇਰ ਜ਼ਿੰਮੇਵਾਰੀ ਤੈਅ ਕੀਤੀ ਜਾਣੀ ਚਾਹੀਦੀ ਹੈ।
ਹੂੰ
ਔਰ ਦੇਖਦੇ ਹਾਂ ਕਿ ਇਹਦੇ ਤੇ ਭੁਪੇਸ਼ ਬਘੇਲ ਹੋਣੀ ਕੀ ਜਿਹੜੀ ਇਹ ਕਾਰਵਾਈ ਕਰਦੇ ਆ, ਹਾਈ ਕਮਾਂਡ ਜਿਹੜੀ ਕੀ ਕਾਰਵਾਈ ਕਰਦੀ ਹੈ ਕਿ ਆਖਰ ਕਾਂਗਰਸ ਦੀ ਗੁਪਤ ਮੀਟਿੰਗ ਦੀਆਂ ਗੱਲਾਂ ਜਿਹੜੀਆਂ ਉਹ ਕਿਉਂ ਜਿਹੜੀਆਂ ਬਾਹਰ ਤੇ ਕੌਣ ਕੱਢਦਾ ਹੈਗਾ, ਤਾਂ ਕਿਉਂ ਕਾਂਗਰਸ ਦੇ ਆਪਣੇ ਹੀ ਵੱਡੇ ਲੀਡਰ ਜਿਨ੍ਹਾਂ ਦੀ ਜਿਹੜੀ ਪਪੂਲੈਰਿਟੀ ਸਰਕਾਰ ਦੇ ਸਰਵੇ ਦੇ ਵਿੱਚ ਵੀ ਜਿਹੜੀ ਇੱਕ ਨੰਬਰ ਤੇ ਆਉਂਦੀ ਹੈ, ਉਹਨਾਂ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ।
ਜੀ
ਤਾਂ ਇਹ ਸਾਰੀਆਂ ਕਾਰਵਾਈਆਂ ਜਿਹੜੀਆਂ ਉਹ ਦੇਖਣੀਆਂ ਪੈਣਗੀਆਂ ਕਿ ਆਖਰ ਕਿਉਂ ਕਰਵਾ ਰਿਹਾ, ਕੌਣ ਕਰਵਾ ਰਿਹਾ।
ਹੂੰ
ਤਾਂ ਨਾਮ ਸਭ ਦੇ ਸਾਹਮਣੇ ਆ, ਸਕਰੀਨਸ਼ਾਟ ਵੀ ਜਿਹੜੇ ਆ ਸਾਹਮਣੇ ਆ ਜਾਣਗੇ, ਮੀਡੀਆ ਅਦਾਰੇ ਦੇ ਨਾਲ ਜਿਹੜੀਆਂ ਗੱਲਾਂ ਹੋਈਆਂ ਨੇ ਤਾਂ ਉਹ ਵੀ ਜਿਹੜੀਆਂ ਸਾਰੀਆਂ ਚੀਜ਼ਾਂ ਸਾਹਮਣੇ ਆ ਜਾਣਗੀਆਂ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਦੀ ਟੀਮ ਦੇ ਕੁਝ ਹੋਰ ਬੰਦਿਆਂ ਦਾ ਵੀ ਔਰ ਨਾਲ ਹੀ ਨਾਲ ਜਿਹੜੇ ਉਸ ਲੀਡਰ ਦਾ ਜਲਦ ਜਿਹੜਾ ਉਹ ਜਨਤਕ ਕਰਾਂਗੇ। ਹਾਲਾਂਕਿ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਹੀ ਜਾਣਾ ਔਰ ਆਉਣ ਵਾਲੇ ਦਿਨਾਂ 'ਚ ਉਹਦਾ ਖੁੱਲ੍ਹ ਕੇ ਵੀ ਨਾਮ ਔਰ ਜਿਹੜੇ ਕੁਝ ਹੋਰ ਵੀ ਉਹਦੀ ਟੀਮ ਦੇ ਬੰਦੇ ਇਹੋ ਜਿਹੀਆਂ ਕਾਰਵਾਈਆਂ ਦੇ ਵਿੱਚ ਲੱਗੇ ਆ, ਕੁਝ ਜਿਹੜੇ ਹੈਗੇ ਆ ਉਹਨਾਂ ਦਾ ਵੀ ਨਾਮ ਲਵਾਂਗੇ।
ਜੀ, ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਜੀ।
ਤਾਂ ਹਾਂਜੀ, ਆਯੂਸ਼ੀ ਨਾਮ ਦੀ ਲੜਕੀ ਦੱਸੀ ਜਾ ਰਹੀ ਹੈ ਜੋ ਕਿ ਇਹ ਖਬਰਾਂ ਫੈਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਜਿੱਦਾਂ ਕਿ ਮੇਰੇ ਸੀਨੀਅਰ ਪੱਤਰਕਾਰ ਨੇ ਵੀ ਦੱਸਿਆ। ਸੋ ਕਿੱਦਾਂ ਇਸ ਮਾਮਲੇ ਦੇ ਉੱਤੇ ਕੀ ਕੁਝ ਕਾਰਵਾਈ ਹੋਵੇਗੀ, ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੋਏਗਾ। ਹੋਰ ਵੀ ਜਾਣਕਾਰੀ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ ਤੇ ਮੈਨੂੰ ਦਿਓ ਇਜਾਜ਼ਤ। ਧੰਨਵਾਦ।